ਮੈਂ ਸਰਮਣ ਸਿੰਘ ਪੰਨੇਰ ਕਿਸਾਨ ਮਜ਼ਦੂਰ ਸਖਰ ਕਮੇਟੀ ਪੰਜਾਬ ਤੋਂ ਕੇ ਐਮ ਐਮ ਵੱਲੋਂ तमाम ਪੰਜਾਬ ਦੀਆਂ ਜਥੇਬੰਦੀਆਂ ਅੱਜ ਡੀ ਸੀ ਦਫ਼ਤਰਾਂ ਤੇ ਮੰਗ ਪੱਤਰ ਦੇਣ ਗਈਆਂ ਹੜਾ ਵਾਲੇ ਮਸਲੇ ਨੂੰ ਲੈ ਕੇ ਇਹਦੇ ਨਾਲ ਦੀ ਨਾਲ ਜਿੰਨਾ ਵੀ ਡੈਮਾਂ ਦਾ ਪ੍ਰਬੰਧਨ ਆ ਉਹਦੇ ਚ ਜ਼ਿਆਦਾ ਸੈਂਟਰ ਕੋ ਹਿੱਸਾ ਵਾ ਰਣਜੀਤ ਸਾਗਰ ਡੈਮ ਬਾਰੇ ਕਿਹਾ ਜਾਂਦਾ ਵੀ ਪੰਜਾਬ ਸਰਕਾਰ ਇਹਦੀ ਸਿੱਧੀ ਮੋਨਿਟਰਿੰਗ ਕਰਦੀ ਹੈਗੀ ਆ ਕੀ ਸੱਚ ਹੈ ਸਾਹਮਣੇ ਆਉਣਾ ਚਾਹੀਦਾ ਜਿਹੜਾ ਪਾਣੀ ਛੱਡਣ ਦਾ ਤਰੀਕੇਕਾਰ ਆ ਜਿਹੜਾ ਪੰਜਾਬ ਨੂੰ ਡੋਬਣ ਵਾਲਾ ਸੀਗਾ ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ ਤੋਂ ਮੰਗ ਹੈਗੀ ਆ ਵੀ ਇਹ ਪੂਰੀ ਵਿਵਸਥਾ ਦੀ ਜੇ ਕੋਈ ਕੁਝ ਹੋਇਆ ਇਹਦੀ ਜਾਂਚ ਹੋਣੀ ਚਾਹੀਦੀ ਇੱਕ ਜੁਡੀਸ਼ੀਅਲ ਆਜ਼ਾਦ ਇਨਕੁਆਇਰੀ ਹੋ ਕੇ ਪਹਿਲੀ ਮੰਗ ਤਾਂ ਇਹ ਹੋਏ ਇਹਦੇ ਨਾਲ ਦੀ ਨਾਲ 70000 ਰੁਪਇਆ ਪ੍ਰਤੀ ਏਕੜ ਕਿਸਾਨ ਨੂੰ ਅਰੋਧਾ 10% ਮਾਪਜਾ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ ਹੜ੍ਹਾਂ ਵਿੱਚ ਚਾਹੇ ਘਰਾਂ ਦਾ ਨੁਕਸਾਨ ਆ ਚਾਹੇ ਪਸ਼ੂਆਂ ਦਾ ਨੁਕਸਾਨ ਆ ਚਾਹੇ ਹੋਰ ਕਾਸੀ ਚੀਜ਼ ਦਾ ਨੁਕਸਾਨ ਹੈਗਾ ਉਹਦੇ ਵਿੱਚ ਕੋਈ ਛੋਟਾ ਦੁਕਾਨਦਾਰ ਆ ਕੋਈ ਰੇੜੀ ਫੜੀ ਵਾਲਾ ਵਾ ਕੋਈ ਵੀ ਵਿੱਚ ਆਉਂਦਾ ਜਿਹੜਾ ਹੜਾ ਦੀ ਮਾਰ ਚ ਆਇਆ ਵਾ ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿੱਥੋਂ ਤੱਕ ਫਸਲੀ ਬੀਮਾ ਯੋਜਨਾਵਾਂ ਦੀਆਂ ਗੱਲਾਂ ਹੋਣ ਆ ਰਹੀਆਂ ਨੇ ਜਾਖੜ ਸਾਹਿਬ ਦਾ ਬਿਆਨ ਆਇਆ ਸੀ ਵੀ ਇਹ ਜੀ ਇਹਨਾਂ ਲਾਗੂ ਨਹੀਂ ਕੀਤੀ 40-41000 ਰੁਪਏ ਮਿਲ ਜਾਣਾ ਸੀਗਾ ਜਾਕੜ ਸਾਹਿਬ ਜਿੰਨਾ ਸੂਬਿਆਂ ਦੇ ਵਿੱਚ ਤੁਹਾਡੀ ਡਬਲ ਇੰਜਨ ਵਾਲੀ ਸਰਕਾਰ ਆ ਸਾਨੂੰ ਆંકੜੇ ਤਾਂ ਦਿਓ ਉੱਥੇ ਕੀ ਕੀ ਮਿਲਿਆ ਹੈਗਾ ਗੁਜਰਾਤ ਨੇ ਪਹਿਲਾਂ ਨਾ ਕਰ ਦਿੱਤੀ ਸੀ ਕਿ ਅਸੀਂ ਨਹੀਂ ਲਾਗੂ ਕਰਨੀ ਤਾਂ ਜਿਹੜੀ ਉਹ ਕਾਰਪੋਰੇਟ ਦੇ ਪੱਖ ਵਾਲੀ ਨੀਤੀ ਹੈਗੀ ਆ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਲੈ ਕੇ ਆਵੇ ਇਹਦੇ ਨਾਲ ਦੀ ਨਾਲ ਮੰਮਨ ਅਰੂੜਾ ਜੀ ਕਹਿਣ ਦੇ ਸੀ ਵੀ ਜੜਾ ਵਾ ਪੰਜਾਬ ਨਾਲ ਤਾਂ ਆ ਕੁਝ ਹੋਇਆ ਜਾਂ ਸਾਨੂੰ ਪੈਕੇਜ ਛੋਟਾ ਦਿੱਤਾ ਗਿਆ ਜਾਂ ਸਾਡੇ ਨਾਲ ਬਦਲੇ ਦੀ ਭਾਵਨਾ ਕਿਉਂਕਿ ਦਿੱਲੀ ਅੰਦੋਲਨ ਅਸੀਂ ਲੜਿਆ ਹੈਗਾ ਆਰਮਨ ਅਜੋੜਾ ਜੀ ਨੂੰ ਅਸੀਂ ਕਹਿੰਦੇ ਆਪਣੀ ਪੀੜ ਥੱਲੇ ਮਾਰਾ ਜਾਂ ਛੋਟਾ ਮਾਰ ਲੈਣਾ ਸੀ ਸ਼ੰਭੂ ਤੇ ਖਨੌਰੀ ਤੇ ਕੀ ਮਜਬੂਰੀ ਸੀਗੀ ਤੁਹਾਡੀ ਤੁਹਾਡੇ ਤੇ ਕੁਲਤਾਰ ਸਿੰਘ ਸਧਵਾ ਵੀ ਕਹਿੰਦੇ ਸੀ ਵੀ ਇਹ ਜਿਹੜਾ ਮੋਰਚਾ ਲਗਾ ਇਹਦੇ ਕਰਕੇ ਨਸ਼ੇ ਵੱਧ ਗਏ ਹੈਗੇ ਆ ਔਰ ਤੁਸੀਂ ਤਮਾਮ ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਆ ਜੋ ਕੁਝ ਪੰਜਾਬ ਅੰਦਰ ਹੜ ਆਏ ਆ ਇਹ ਮੈਨ ਮੇਡ ਅਸੀਂ ਤਾਂ ਕਹਿੰਨੇ ਤੁਹਾਡਾ ਦੋਵਾਂ ਦਾ ਹੱਥ ਰੱਜ ਕੇ ਹੈਗਾ ਬੇਸ਼ੱਕ ਸੈਂਟਰ ਉਹਦੇ ਲਈ ਵੱਧ ਉਹਦੇ ਕੋਲ ਅਧਿਕਾਰ ਹੈਗੇ ਆ ਔਰ ਅਜੇ ਤੱਕ ਤੁਸੀਂ ਜਿਹੜਾ 12000 ਕਰੋੜ ਰੁਪਈਆ ਵਾ ਕੀ ਮਜਬੂਰੀਆਂ ਨੇ ਪੂਰੀ ਤਰ੍ਹਾਂ ਨਹੀਂ ਰੱਖਦੇ ਤੁਸੀਂ ਕਹਿੰਦੇ ਵੀ ਉਹ ਜੀ ਕਾਨੂੰਨ ਇਹਨਾਂ ਦੇ ਸਾਨੂੰ ਵੰਡਣ ਨਹੀਂ ਦਿੰਦੇ ਕਿਹੜੇ ਕਾਨੂੰਨ ਐ ਵੀ ਖੁੱਲ ਕੇ ਦੱਸ ਦੋ ਬਾਕੀ ਸਾਰੀਆਂ ਚੀਜ਼ਾਂ ਦੇ ਇਸ਼ਤਿਹਾਰ ਦਿੰਦੇ ਹੈਗੇ ਜੀ ਔਰ 1600 ਕਰੋੜ ਰੁਪਈਆ ਤੁਸੀਂ ਕੀ ਕੀ ਕਿੱਥੇ ਵਰਤਣਾ ਕੀ ਨਹੀਂ ਕੇਂਦਰ ਦੱਸੇ ਉਹ ਕਿੱਥੇ ਆਉਣਾ ਵੀ ਆ ਕਿ ਨਹੀਂ ਆਉਣਾ ਕਦੋਂ ਆਉਣਾ ਉਹ ਤਾਂ ਵੀ ਨਹੀਂ ਪਤਾ ਹੈਗਾ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਹਿੰਨੇ ਆ ਵੀ ਜਿਵੇਂ ਸੁਨੀਲ ਜਾਖੜ ਜੀ ਨੇ ਕਿਹਾ ਸੀ ਨਾ ਵੀ ਪ੍ਰਧਾਨ ਮੰਤਰੀ ਨੂੰ ਮਿਲਣਗਾ ਕੀ ਪਤਾ ਲੱਗਦਾ ਸਾਫ ਕੌਣ ਕੀ ਹੈਗਾ ਵਾਕਿਆ ਠੀਕ ਗੱਲ ਆ ਮਤ ਆਸ ਰੱਖੋ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਜਾਂ ਪਾਛਪਾ ਕੋ ਜੇ ਉੱਥੇ ਕਿਸੇ ਪੰਜਾਬ ਦੇ ਮੰਤਰੀ ਦਾ ਨਹੀਂ ਪਤਾ ਵੀ ਕੌਣ ਕੀ ਆ ਰਿਹਾ ਫਿਰ ਕਿਸਾਨ ਆਗੂ ਆ ਦੀ ਵਕਤ ਉਹਨਾਂ ਦੇ ਕਿੰਨੀ ਖਊਗੀ ਹਾਂ ਜਨਤਾ ਜ਼ਰੂਰ ਹੈ ਜੇ ਪੰਜਾਬ ਦੇ ਲੋਕ ਇਸ ਗੱਲ ਤੇ ਖੜ ਗਏ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਖੜ ਗੀਆਂ ਤਾਂ ਫਿਰ ਮੋਦੀ ਹੋਵੇ ਜਾਂ ਭਗਵੰਤ ਮਾਨ ਇਹਨਾਂ ਨੂੰ ਚੁੱਕ ਲਈ ਮਜਬੂਰ ਕਰਦਾਂਗੇ ਔਰ ਲੋਕਾਂ ਨੂੰ ਮਾਫੀ ਦੇ ਦਵਾਉਂ ਚ ਕਾਮਯਾਬ ਹੋਵਾਂਗੇ ਤੇਰੀ ਆਉਣ ਵਾਲੇ ਦਿਨਾਂ ਵਿੱਚ ਵੱਡੇ ਅੰਦੋਲਨ ਵਾਲੀ ਤਿਆਰੀ ਕਰਨੀ ਚਾਹੀਦੀ ਆ ਧੰਨਵਾਦ